ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ, ਠੀਕ ਠਾਕ ਹੋ? ਸਵਾਗਤ ਤੁਹਾਡਾ ਆਪਣੇ ਚੈਨਲ Sanghera Farmer ਤੇ। ਮੀਂਹ ਦਾ ਮੌਸਮ ਫੇਰ ਬਣਿਆ ਹੋਇਆ ਆ ਪੂਰਾ। ਮਸੀ ਸੂਤ ਆਇਆ ਸੀ ਮੀਂਹ ਦਾ ਕੰਮ, ਸੁੱਕ ਪਕਾ ਹੋਇਆ ਸੀਗਾ। ਮੀਂਹ ਦੇ ਵਿੱਚ ਕੋਈ ਕੰਮ ਵੀ ਨਹੀਂ ਹੁੰਦਾ। ਭਰੀਆਂ ਵੀ ਗਿੱਲੀਆਂ ਹੋ ਗਈਆਂ ਛਾਪਿਆਂ ਦੀਆਂ, ਅੰਦਰ ਰੱਖਣੀਆਂ ਸੀਗੀਆਂ, ਪਤਾ ਨਹੀਂ ਸੀ ਵੀ ਇੰਨਾ ਆ ਜਾਣਾ ਮੀਂਹ। ਲੈ ਵੀ ਪਾਣੀ ਠਰ ਗਿਆ ਹੈ ਨਾ, ਪੈਰ ਠਰ ਗਿਆ ਆਪਣੇ ਦਾ। ਮੀਂਹ ਨੇ ਪੱਠੇ ਉਹਦਾ ਪਾਣੀ ਮੰਗਦੇ ਸੀਗੇ, ਲੱਗ ਗਿਆ ਪੱਠਿਆਂ ਨੂੰ ਤਾਂ ਪਾਣੀ। ਸੁੱਕ ਪੱਕਾ ਜਿਹਾ ਹੋ ਗਿਆ ਸੀ, ਪਾਣੀ ਲਾਉਣ ਵਾਲਾ ਹੀ ਸੀਗਾ। ਜਦੋਂ ਪਹਿਲਾਂ ਮੀਂਹ ਪੈ ਕੇ ਹਟੇ ਆ, ਇੱਥੇ ਤਾਂ ਪਾਣੀ ਬਹੁਤ ਖੜਾ ਸੀ, ਭਰਿਆ ਹੀ ਸੀ। ਆ ਹੁਣ ਤਾਂ ਕਿਉਂਕਿ ਖੱਤੀ ਸਾਡੀ ਥੋੜ੍ਹੀ ਜਿਹੀ ਨੀਵੀਂ ਆ ਨਾ, ਤਾਂ ਕਰਕੇ ਇੱਥੇ ਪਾਣੀ ਖੜ ਜਾਂਦਾ। ਮੀਂਹ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ ਯਾਰ, ਗੱਲ ਗਲੋਲੇ 'ਚ। ਨਹੀਂ ਤਾਂ ਗਾਂਹ ਹੁਣ ਸਿਆਲਾਂ ਵਾਲੀ ਸਬਜ਼ੀ ਦੀ ਸੀਗੀ ਤਿਆਰੀ ਕਰਨੀ ਆਪਾਂ। ਮੀਂਹ ਤਾਂ ਜਿੱਦਾਂ ਯਾਰ ਅੱਗੇ ਵੀ ਪੈਂਦੇ ਹੁੰਦੇ ਸੀ, ਜਿੱਦਾਂ ਚਲੋ ਘੰਟਾ ਖੰਡ ਪੈ ਲਿਆ ਹਟ ਗਿਆ ਹਨਾ। ਹੁਣ ਤਾਂ ਪਤਾ ਨਹੀਂ ਕਿਹੜਾ ਸੁੱਚ ਨੱਪਦੇ ਆ ਤੇ ਮੀਂਹ ਪਈ ਜਾਂਦਾ, ਹਟਦਾ ਹੀ ਨਹੀਂ ਮੀਂਹ। ਮੈਨੂੰ ਇਸ ਤਰ੍ਹਾਂ ਸੁੱਚ ਨੱਪ ਕੇ ਚੇਤਾ ਭੁੱਲ ਜਾਂਦਾ ਵੀ ਮੀਂਹ ਇਹ ਬੰਦ ਵੀ ਕਰਨਾ ਆ। ਤੇ ਪਰ ਹੁਣ ਤਾਂ ਬੜਾ ਔਖਾ ਹੋਇਆ ਯਾਰ, ਇਹ ਇੱਕ ਵਾਰੀ ਸਟਾਰਟ ਹੁੰਦਾ ਤੇ ਮੁੜ ਕੇ ਬੰਦ ਹੋਣ ਦਾ ਨਾਂ ਹੀ ਨਹੀਂ। ਹੁਣ ਇਹ ਅੱਜ 4:30 ਦਾ ਪੈਣ ਲੱਗਿਆ ਹੋਇਆ ਸਵੇਰ ਦਾ, ਤੇ ਕੱਲ੍ਹ ਵੀ ਪਿਆ ਤੁਹਾਨੂੰ ਪਤਾ ਸਵੇਰੇ ਜਿੱਦਾਂ। ਤੇ ਹੁਣ ਜਿਹੜਾ ਆ ਹਲੇ ਤੱਕ ਮੇਰੇ ਹਿਸਾਬ ਨਾਲ ਦੁਪਹਿਰੋਂ ਬਾਅਦ ਦੱਸਦਾ ਆ ਜਿਹੜਾ ਵੈਦਰ ਆ ਵੀ ਸੂਰਜ ਨਿਕਲੂਗਾ, ਪਰ ਹਲੇ ਤਾਂ ਕੋਈ ਨਹੀਂ ਮੈਨੂੰ ਲੱਗਦਾ ਅਨੁਮਾਨ ਵੀ ਹਟ ਜਾਊਗਾ। ਔਖਾ ਯਾਰ, ਜਿਨ੍ਹਾਂ ਵਿਚਾਰਿਆਂ ਕਿਸਾਨਾਂ ਦੀਆਂ ਫਸਲਾਂ ਇੰਨੀ ਮਿਹਨਤ ਕੀਤੀ ਉਹਨਾਂ ਦੀ, ਇੰਨਾ ਕੀਤਾ ਹੋਇਆ ਸਾਰਾ ਖਰਾਬ ਹੋ ਜਾਂਦਾ। ਜਿੱਥੇ ਜਿੱਦਾਂ ਡਿੱਗ ਪੈਂਦੀ ਫਸਲ ਤੇ ਉਹ ਸੂਤ ਨਹੀਂ ਆਉਂਦਾ ਮੁੜ ਕੇ, ਹੈ ਨਾ। ਕਦੋਂ ਬੰਦਾ ਤਾਬੇ ਆਊਗਾ? ਸਾਡੇ ਵਰਗੇ ਬੰਦੇ ਤਾਂ ਚਲੋ ਅਸੀਂ ਤਾਂ ਨਹੀਂ ਹੁਣ ਕਰਦੇ ਖੇਤੀ, ਤੇ ਪਰ ਜਿਹੜੇ ਬਾਕੀ ਕਰਦੇ ਆ ਫਿਲਹਾਲ ਉਹਨਾਂ ਬਾਰੇ ਸੋਚ ਕੇ ਤਾਂ ਆਉਂਦਾ ਹੀ ਆ ਵੀ ਆਹ ਕੰਮ ਖਰਾਬ ਹੁੰਦਾ, ਹੈ ਨਾ। ਆਪੇ ਪਰਮਾਤਮਾ ਸਭ ਜਾਣਦਾ ਕੀ ਕਰਨਾ ਕੀ ਨਹੀਂ ਕਰਨਾ। ਤੇ ਹਰਲੀਨ ਆ ਚੱਲ ਜਾ ਕੇ ਆਈਏ ਉਧਰ ਨੂੰ, ਰਾਲ ਨੂੰ ਆ ਜਾ, ਰਾਲ ਨੂੰ ਚੱਲੀਏ।
ਸਕੂਟਰੀ ਚਾਬੀ ਕਿੱਥੇ ਆ? ਲੈ ਬਈ, ਨਿਕਲਣ ਲੱਗਾ ਸੂਰਜ। ਜੇ ਨਿਕਲਿਆ ਹੋਵੇ ਤਾਂ ਹੋ ਜਵੇ ਪੱਧਰਾ ਯਾਰ। ਖੜ ਗਿਆ ਪਾਣੀ ਕਾਫੀ। ਕਾਫੀ ਮੀਂਹ ਪੈ ਗਿਆ ਫੇਰ ਵੀ।
ਨਹਿਰ 'ਚ ਪਾਣੀ ਖੜ ਗਿਆ ਹੋਣਾ ਆ।
ਆਹੋ, ਆ ਗਿਆ ਪਾਣੀ ਨਹਿਰ ਚ ਵੀ। ਹੈਗਾ ਹੀ, ਆਇਆ ਹੀ ਹੋਇਆ।
ਆ ਗਿਆ ਉੱਪਰ ਨੂੰ। ਗੰਦ ਕਿੰਨਾ ਸੁੱਟਿਆ ਵਿੱਚ।
ਚਲੋ ਜੀ, ਮੁੜ ਚੱਲੀਏ।
ਥੱਲੇ।
ਡਿੱਗਣ ਤੋਂ ਬਚਾਇਆ ਝੋਨੇ, ਡਿੱਗੇ ਨਹੀਂ ਹੈਗੇ। ਕਈ ਪਾਸੇ ਤਾਂ ਲੰਮੇ ਹੀ ਪੈ ਗਏ ਜਿੱਥੇ ਹਵਾ, ਕਿਉਂਕਿ ਹਵਾ ਹਵਾ ਨਾ ਚੱਲੀ ਵਾਲੀ, ਉਹਦੇ ਨਾਲ ਬਚਾ ਰਿਹਾ। ਆਹ ਆਪਣੇ ਖੂਹ ਦਾ ਰਾਹ ਆ। ਏਡੀ ਨਾ ਭਲਾ ਕਰ ਲਈਏ। ਲਓ ਜੀ, ਨਿੱਖਰ ਗਿਆ ਦਿਨ ਤੇ ਮੇਰੇ ਹਿਸਾਬ ਨਾਲ ਹੁਣ ਟਾਈਮ 3, 3:15 ਹੋ ਗਏ ਆ ਤੇ ਨਿਕਲਿਆ ਹੀ ਧੁੱਪ। ਬੱਦਲ ਹੀ ਬੜੇ ਸੋਹਣੇ ਬਣ ਗਏ ਆ, ਜਿੱਦਾਂ ਬਾਹਰਲੇ ਮੁਲਕਾਂ 'ਚ ਹੁੰਦੇ ਆ। ਚਲੋ ਠੀਕ ਹੈ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤੁਸੀਂ ਵਲੌਗ ਦੇਖਿਆ, ਉਹਦੇ ਲਈ ਤੁਹਾਡਾ ਧੰਨਵਾਦ। ਚਲਿਏ ਹਰਲੀਨ?
ਚਲੋ।
ਚਲੋ ਠੀਕ ਹੈ ਜੀ।
ਤਿਆਰ ਪਈ ਆ ਮੈਂ ਤਾਂ।